ਪ੍ਰਗਿਆ ਭੈਣ ਸਾਨੂੰ ਲੁਧਿਆਣੇ ਤੋਂ ਨਹਿਰ ਦੇ ਪੁਲ ਤੋਂ ਮਿਲੀ ਸੀ, ਦੁੱਗਰੀ ਕੋਲੋਂ।
ਭੈਣੇ ਨਮਸਤੇ।
ਪਤਾ ਨਹੀਂ ਕਿੰਨੇ ਦਿਨਾਂ ਤੋਂ ਇਸ਼ਨਾਨ ਨਹੀਂ ਸੀ ਕੀਤਾ ਭੈਣ ਨੇ। ਕਿਵੇਂ ਇਹ ਲੁਧਿਆਣੇ ਪਹੁੰਚੀ? ਉੜੀਸਾ ਦੀ ਰਹਿਣ ਵਾਲੀ ਹੈ ਬੱਚੀ ਇਹ।
क्या नाम है आपका? क्या? प्रज्ञा।
ਇਹਨੂੰ ਇਹਦੇ ਪਾਪਾ ਦੀ ਡੈਥ ਤੋਂ ਬਾਅਦ ਮੰਮੀ ਉੱਥੇ one stop one stop centre ਆ ਕੋਈ ਉੱਥੇ ਬਣਿਆ ਹੋਇਆ ਉੜੀਸਾ ਦੇ ਵਿੱਚ, ਉੱਥੇ ਦਾਖਲ ਕਰਾ ਗਏ ਸੀ ਇਹਨੂੰ ਤੇ ਉਸ ਤੋਂ ਬਾਅਦ ਮੁੜ ਕੇ ਲੈਣ ਹੀ ਨਹੀਂ ਆਏ।
Centre.
ਫਿਰ ਇਹਦੇ ਪੇਨ ਹੁੰਦੀ ਰਹਿੰਦੀ ਸੀ ਪੇਟ ਦੇ ਵਿੱਚ, ਅਲਟਰਾਸਾਊਂਡ ਕਰਾਈ ਸੀ, ਉਹਦੇ ਵਿੱਚ ਸਿਸਟ ਵਗੈਰਾ ਆਈ ਸੀ ਛੋਟੀ ਜੀ। ਇਹ ਆਪਣੇ ਕੰਸੈਂਟ ਤੇ ਅੱਜ ਇਹ ਆਪਰੇਸ਼ਨ ਜਿਹੜਾ ਕਰਾਉਣ ਲਈ ਜਾ ਰਹੇ ਆ ਤੇ ਅਸੀਂ ਵੀ ਆਪਣੇ ਵੱਲੋਂ ਇਹਦੇ as a father, as a brother ਇਹਦੇ ਨਾਲ ਖੜੇ ਹਾਂ। करवा दें प्रज्ञा ऑपरेशन बेटा, तेरे को कोई एतराज तो नहीं है? पक्का? हर रोज नए डॉक्टर के पास लेके जाते थे ना, बड़े से बड़े हॉस्पिटल में भी चेकअप करवाया हमने, तो सभी डॉक्टरों ने यही बोला भी ऑपरेशन करना पड़ेगा, ऑपरेशन के बिना कोई हल नहीं है, यही बोला ना। तो मैं आपको समझदार हो, आपको पता है ऑपरेशन करवाना ज़रूरी है, करवा दें ऑपरेशन फिर? ठीक है। तुम्हारा पूरा नाम क्या है?
Pragya Rani Panda.
Pragya रानी पांडा। और तुम्हारे पापा का नाम क्या है?
Late Pramod Kumar Panda.
Late Pramod Kumar Panda. और तुम्हारी मम्मी का नाम क्या है?
Pushpanjali Patra.
हैं?
Pushpanjali Patra.
Pushpanjali Patra Panda, वो भी पांडा है।
Patra. हाँ।
और भाई बहन है तुम्हारा कोई?
नहीं।
अकेली हो तुम?
हाँ।
नहीं, बहन तो है थी, बड़ी थी,
बहन नहीं थी, छोटी भी नहीं थी।
छोटी भी नहीं है। भाई
मना किया सबने।
नहीं है तो है ना, उन्होंने मना कर दिया। वैसे है या नहीं है?
तो हो गए हो गए।
तेरे तू नहीं मिली कभी?
मैंने कभी नहीं मिला।
कभी भी नहीं देखा भाई को, छोटे होते भी नहीं देखा।
नहीं। नहीं, बहन को भी नहीं देखा।
बहन को?
देखा होता तो बोल दिया होता।
पापा की डेथ कैसे हो गया था?
अचानक कुछ होने की वजह से शौक में शायद डेथ हो गया। कंप्लीट।
फिर मम्मी कहाँ चलेगी तुम्हारी?
मेरी मम्मी कहाँ चली गई मुझे कुछ नहीं पता।
नहीं बेटा, जब पापा की डेथ हुई तब तो तुम साथ ही रहते थे ना?
तब तक थे मेरे पास, फिर अचानक कहाँ चले गए, क्या हुआ कुछ नहीं।
हाँ, फिर तेरे को कहाँ छोड़ के गए?
उनके मामा के घर पे,
तेरे को
वन स्टॉप सेंटर में।
वन स्टॉप सेंटर में, one stop centre, one stop centre में तुम्हारे मामा कहाँ से आ गए?
हाँ। मामा पता नहीं मामा कहाँ से आ गए बीच में।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਪ੍ਰਗਿਆ ਭੈਣ ਆ ਜੀ। ਪ੍ਰਗਿਆ ਭੈਣ ਸਾਨੂੰ ਲੁਧਿਆਣੇ ਤੋਂ ਨਹਿਰ ਦੇ ਪੁਲ ਤੋਂ ਮਿਲੀ ਸੀ, ਦੁੱਗਰੀ ਕੋਲੋਂ।
ਬਹੁਤ ਜ਼ਿਆਦਾ ਉਸ ਦਿਨ ਅਪਸੈਟ ਸੀ, ਕੱਪੜੇ ਬਹੁਤ ਗੰਦੇ ਸੀ ਪਾਏ ਹੋਏ, ਪਤਾ ਨਹੀਂ ਕਿੰਨੇ ਦਿਨਾਂ ਤੋਂ ਇਸ਼ਨਾਨ ਨਹੀਂ ਸੀ ਕੀਤਾ ਭੈਣ ਨੇ। ਕਿਵੇਂ ਇਹ ਲੁਧਿਆਣੇ ਪਹੁੰਚੀ, ਉੜੀਸਾ ਦੀ ਰਹਿਣ ਵਾਲੀ ਹੈ ਬੱਚੀ ਇਹ। ਫਿਰ ਇੱਥੇ ਲੈ ਕੇ ਆਏ, ਟ੍ਰੀਟਮੈਂਟ ਸ਼ੁਰੂ ਹੋਇਆ, ਪਤਾ ਕੀਤਾ ਪਾਪਾ ਦੀ ਡੈਥ ਹੋ ਗਈ ਆ। ਮੰਮੀ ਜਿੱਥੇ ਜੌਬ ਕਰਦੇ ਸੀ ਉਹ ਐਡਰੈਸ ਇਹਨੂੰ ਪਤਾ ਸੀ, ਨੰਬਰ, ਉੱਥੋਂ ਮੰਮੀ ਜੌਬ ਕਰ ਛੱਡ ਕੇ ਚਲੇ ਗਏ, ਉਹ ਵੀ ਨਹੀਂ ਕੁਛ ਦੱਸ ਰਹੇ ਜਿ- ਜਿਨ੍ਹਾਂ ਦੇ ਕੋਲੇ ਜੌਬ ਕਰਦੇ ਸੀ। ਇਹਨੂੰ ਇਹਦੇ ਪਾਪਾ ਦੀ ਡੈਥ ਤੋਂ ਬਾਅਦ ਮੰਮੀ ਉੱਥੇ one stop one stop centre ਆ ਕੋਈ ਉੱਥੇ ਬਣਿਆ ਹੋਇਆ ਉੜੀਸਾ ਦੇ ਵਿੱਚ, ਉੱਥੇ ਦਾਖਲ ਕਰਾ ਗਏ ਸੀ ਇਹਨੂੰ ਤੇ ਉਸ ਤੋਂ ਬਾਅਦ ਮੁੜ ਕੇ ਲੈਣ ਹੀ ਨਹੀਂ ਆਏ।
Centre.
ਵਨ ਸਟਾਪ ਸੈਂਟਰ ਤੋਂ ਵੀ ਇਹ ਭੈਣ ਭੱਜਿਆ ਹੀ ਗੁੱਸਾ ਹੋ ਕੇ ਉੱਥੋਂ, ਉਹਨਾਂ ਦੇ ਨਾਲ ਅਗਰੈਸਿਵ ਹੋਣ ਲੱਗ ਗਈ, ਠੀਕ ਨਹੀਂ ਸੀ, ਡਿਪਰੈਸ਼ਨ ਚਲੇ ਗਈ, ਜਾਂ ਤਾਂ ਉਹ ਨਹੀਂ ਸਮਝ ਪਾਏ। ਫਿਰ ਉਹਨਾਂ ਨਾਲ ਵੀ ਅਸੀਂ ਗੂਗਲ ਤੇ ਲੱਭ ਲੁੱਭ ਕੇ ਸੰਪਰਕ ਕੀਤਾ ਵਨ ਸਟਾਪ ਸੈਂਟਰ ਵਾਲਿਆਂ ਨਾਲ, ਤੇ ਉਹ ਵੀ ਐਗਰੀ ਨਹੀਂ ਕਰ ਰਹੇ ਇਹਨੂੰ ਅਸੈਪਟ ਕਰਨ ਵਾਸਤੇ, ਨਾ ਸਾਨੂੰ ਕੁਝ ਦੱਸ ਰਹੇ ਆ ਕੁਝ ਇਹਦੇ ਬਾਰੇ 'ਚ। ਤੇ ਹੁਣ ਭੈਣ ਨੂੰ ਸਾਡੇ ਕੋਲ ਰਹਿੰਦੇ ਨੂੰ ਕਰੀਬ ਚਾਰ ਪੰਜ ਮਹੀਨੇ ਹੋ ਗਏ। ਫਿਰ ਇਹਦੇ ਪੇਨ ਹੁੰਦੀ ਰਹਿੰਦੀ ਸੀ ਪੇਟ ਦੇ ਵਿੱਚ, ਅਲਟਰਾਸਾਊਂਡ ਕਰਾਈ ਸੀ, ਉਹਦੇ ਵਿੱਚ ਸਿਸਟ ਵਗੈਰਾ ਆਈ ਸੀ ਛੋਟੀ ਜੀ। ਇਹਨੂੰ ਬਲੀਡਿੰਗ ਵੀ ਹੋਣ ਲੱਗ ਜਾਂਦੀ ਸੀ, ਜਿਹਦੇ ਕਰਕੇ ਬਹੁਤ ਸਾਰੀ ਦਿੱਕਤਾਂ ਆਉਣ ਲੱਗ ਗਈਆਂ ਸੀ ਭੈਣ ਨੂੰ। ਤਾਂ ਫਿਰ ਡਾਕਟਰਾਂ ਨੇ ਦੱਸਿਆ ਵੀ ਇਹਦੇ ਟਿਊਮਰ ਆ ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਵਿੱਚ, ਤੇ ਉਹ ਯੂਟਰਸ ਰਿਮੂਵ ਕਰਨਾ ਪੈਣਾ। ਹੁਣ ਇੰਨੀ ਛੋਟੀ ਉਮਰ 'ਚ ਯੰਗ ਕੁੜੀ ਆ, ਅਸੀਂ ਇਹਦਾ ਯੂਟਰਸ ਤਾਂ ਰਿਮੂਵ ਕਰਾ ਨਹੀਂ ਸਕਦੇ ਸੀ। ਅਸੀਂ ਬਹੁਤ ਸਾਰੇ ਡਾਕਟਰਾਂ ਕੋਲੇ, ਅਲੱਗ-ਅਲੱਗ ਡਾਕਟਰਾਂ ਕੋਲੇ ਗਏ, ਹਸਪੀਟਲਾਂ 'ਚ ਗਏ, D M C, C M C, ਦੀਪਕ, ਜਿੱਥੇ ਜਿੱਥੇ ਵੀ ਸਾਨੂੰ ਸੁਜੈਸਟ ਹੋਇਆ, ਓਰੀਸਨ ਹਸਪੀਟਲ 'ਚ, ਫਿਰ ਗੁਰਦੇਵ ਹਸਪੀਟਲ 'ਚ ਡਾਕਟਰ ਚੀਮਾ ਕੋਲੇ। ਤਾਂ ਫਿਰ ਇੱਕ ਅਖੀਰ ਤੇ ਹੁਣ ਸਾਨੂੰ ਕਨਕਲੂਜਨ ਇਹ ਨਿਕਲਿਆ, ਡਾਕਟਰ ਸਾਹਿਬ ਦਾ ਧੰਨਵਾਦ ਆ, ਡਾਕਟਰ ਵੀਨਸ ਨੇ ਕਰਨਾ ਓਰੀਸਨ 'ਚ, ਡਾਕਟਰ ਵੀਨਸ ਨੇ ਅੱਜ ਇਹਨਾਂ ਦਾ ਆਪਰੇਟ ਕਰਨਾ ਵਾ, ਤੇ ਉਹ ਕਹਿੰਦੇ ਵੀ ਯੂਟਰਸ ਬਚ ਸਕਦਾ, ਕੱਲੀ ਸਿਸਟ ਜਿਹੜੀ ਰਸੌਲੀ ਆ ਉਹਨੂੰ ਕੱਢਣ ਦੀ ਦੇ ਲਈ ਅੱਜ ਆਪਰੇਸ਼ਨ ਕਰਨਾ। ਜੇ ਜਿੱਥੇ ਜਿਸ ਜਗ੍ਹਾ ਤੇ ਉਹ ਰਸੌਲੀ ਆ ਵੀ ਜੇ ਉਹਨੂੰ ਰਿਮੂਵ ਕਰਦੇ ਸੀ ਤੇ ਨਾਲ ਯੂਟਰਸ ਦੀ ਪ੍ਰੋਬਲਮ ਆਉਂਦੀ ਸੀ। ਤੇ ਡਾਕਟਰਾਂ ਨੇ ਕਾਫੀ ਆਪਣੇ ਵੱਲੋਂ ਰਿਸਰਚ ਕਰਕੇ ਹੁਣ ਇਸ ਉਮੀਦ ਤੇ ਪਹੁੰਚੇ ਆ ਵੀ ਇਹਦਾ ਭੈਣ ਦਾ ਸਾਡੀ ਦਾ ਛੋਟੀ ਦਾ ਆਪਰੇਸ਼ਨ ਹੋ ਜਾਵੇ, ਤੰਦਰੁਸਤੀ ਦੇ ਨਾਲ ਇਹ ਜੀਵਨ ਬਤੀਤ ਕਰੇ ਤੇ ਇਹਦਾ ਯੂਟਰਸ ਵੀ ਬਚ ਜਾਵੇ, ਬੱਚੇਦਾਨੀ। ਕੱਲ੍ਹ ਨੂੰ ਇਹਦੀ ਮੈਰਿਜ ਹੋਣੀ ਆ, ਬੱਚਿਆਂ ਨੇ ਜਨਮ ਲੈਣਾ, ਤੇ ਅਸੀਂ ਨਹੀਂ ਚਾਹੁੰਦੇ ਵੀ ਇਸ ਭੈਣ ਦੀ ਜ਼ਿੰਦਗੀ 'ਚ ਇੱਕ ਐਡਾ ਵੱਡਾ ਸਟੈਪ ਆ ਜਿਹੜਾ ਅਸੀਂ ਇਹਦੇ ਮਾਂ-ਬਾਪ ਤੋਂ ਜਾਂ ਇਹਦੇ ਪਰਿਵਾਰ ਤੋਂ ਪੁੱਛੇ ਤੋਂ ਬਿਨਾਂ ਲਈਏ।
ਪਰ ਇਹ ਭੈਣ ਬਾਲਗ ਆ ਹੁਣ, ਠੀਕ ਆ ਦਿਮਾਗੀ ਤੌਰ ਤੇ, ਇਹ ਕੰਸੈਂਟ ਦੇਣ ਦੇ ਕਾਬਲ ਆ। ਇਹ ਆਪਣੇ ਕੰਸੈਂਟ ਤੇ ਅੱਜ ਇਹ ਆਪਰੇਸ਼ਨ ਜਿਹੜਾ ਕਰਾਉਣ ਲਈ ਜਾ ਰਹੇ ਆ ਤੇ ਅਸੀਂ ਵੀ ਆਪਣੇ ਵੱਲੋਂ ਇਹਦੇ as a father, as a brother ਇਹਦੇ ਨਾਲ ਖੜੇ ਆ। ਬਸ ਅਰਦਾਸ ਕਰਿਓ ਮੇਰੀ ਛੋਟੀ ਭੈਣ ਪ੍ਰਗਿਆ ਵਾਸਤੇ। ਮੇਰੀ ਭੈਣ ਬਲਜਿੰਦਰ ਕੌਰ, ਸਤਵੀਰ ਕੌਰ ਭੈਣ ਇਹ ਨਾਲ ਉੱਥੇ ਇਹਨਾਂ ਦੇ ਜਾਣਗੀਆਂ ਜਿੱਥੇ ਇਹਨਾਂ ਦਾ ਆਪਰੇਸ਼ਨ ਆ ਜਿਹੜਾ ਡਾਕਟਰ ਬੀਨਸ ਵੱਲੋਂ ਕੀਤਾ ਜਾਵੇਗਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। करवा दें प्रज्ञा ऑपरेशन बेटा, तेरे को कोई ऐतराज तो नहीं है? पक्का?
मेरा नाम प्रज्ञा रानी पंडा है। मैं यहाँ पर पर मेडिसिन मेरा चल रहा था कुछ, क्योंकि मैं बहुत दूर से, मैं उड़ीसा से आई हूँ और यहाँ पर मेरा मेडिसिन ख़त्म हो गया। अब मुझे ऑपरेशन करने ले जाए।